ਆਹ ਲਓ ਜੀ, ਝੋਨਾ ਆਪਣੇ ਖੇਤ ਆ ਤੇ ਝੋਨਾ ਲਾਤਾ ਆਪਾਂ, ਝੋਨਾ ਲਾਉਣਾ ਸ਼ੁਰੂ ਕਰਤਾ ਆ। ਤੇ ਮੈਂ ਆਇਆ ਸੀ ਛੱਲੀਆਂ ਲੈਣ, ਆਹ ਮੱਕੀ ਆਪਣੀ ਆ। ਜਿਹੜੇ ਵੀਰ ਪੰਜਾਬ ਤੋਂ ਬਾਹਰ ਰਹਿੰਦੇ ਉਹ ਅਕਸਰ ਕਹਿੰਦੇ ਆ ਵੀ ਭਾਈ ਖੇਤ ਵਿਖਾਇਆ ਕਰੋ ਪੰਜਾਬ ਦੇ, ਤੁਹਾਡੇ ਇਲਾਕੇ ਦੇ, ਸੁਲਤਾਨਪੁਰ ਲੋਧੀ ਦੇ, ਮੰਡ ਦੇ ਖੇਤ ਕਿਹੋ ਜਿਹੇ ਆ ਤੇ ਕੀ ਚੱਲ ਰਿਹਾ ਆ। ਤੇ ਵੀਰੋ ਝੋਨਾ ਸ਼ੁਰੂ ਹੋ ਗਿਆ ਪੰਜਾਬ 'ਚ, ਸਾਡੇ ਇਲਾਕੇ 'ਚ। ਤੇ ਵੀਰੋ ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਘੁਮਾਉਂਦੇ ਹਾਂ, ਇਲਾਕਾ ਵਿਖਾਉਂਦੇ ਆ। ਵੇਖ ਲਓ ਝੋਨਾ ਲੱਗਾ ਹੋਇਆ, ਸਾਹਮਣੇ ਮੱਕੀ। ਸਾਡੇ ਇਲਾਕੇ 'ਚ ਇੰਨੀ ਮੱਕੀ ਆ ਐਤਕੀ, ਇੰਨੀ ਮੱਕੀ, ਕਿਉਂਕਿ ਪਿਛਲੀ ਵਾਰ ਨਾ ਲੱਖ ਲੱਖ ਰੁਪਈਆ ਬਚਿਆ ਸੀ ਕਿੱਲੇ 'ਚੋਂ, ਤੇ ਲੋਕਾਂ ਨੇ ਮੱਕੀ ਮੱਕੀ ਲਾਤੀ। ਲੈ ਵੀ ਆਪਾਂ ਬੰਨ੍ਹ 'ਤੇ ਚੜ੍ਹ ਗਏ ਆ, ਨਾਲ ਹੀ ਐ ਪਾਸੇ ਨਦੀ ਆ। ਆਹ ਟੁਟਾਇਆ ਬੰਨ੍ਹ ਦੇਖੋ, ਪੰਜਾਬ ਦੀਆਂ ਸੜਕਾਂ ਟੁੱਟੀਆਂ ਹੋਈਆਂ। ਬਸ ਨਚਾਰਾਂ ਭੰਡਾਂ ਨੇ ਨਕਲੀ ਪੰਜਾਬ ਵਿਖਾਤਾ, ਅਸਲੀ ਪੰਜਾਬ ਦਾ ਤੇ ਹਾਲ ਮਾੜਾ ਹੀ ਆ। ਨਾ ਸੜਕਾਂ, ਨਾ ਸਕੂਲ, ਨਾ ਡਿਸਪੈਂਸਰੀਆਂ, ਨਾ ਕੋਈ ਖੇਡਾਂ, ਸਭ ਖਤਮ ਹੋ ਗਿਆ ਪੰਜਾਬ 'ਚ। ਆਹ ਵੇਖ ਲਓ ਸਾਡੇ ਇਲਾਕੇ ਮੱਕੀ ਮੱਕੀ ਲੱਗੀ ਹੋਈ, ਮੱਕੀ ਮੱਕੀ ਯਾਰ, ਬੱਲੇ ਬੱਲੇ ਬੱਲੇ। ਆਹ ਬੰਨ੍ਹ ਤੋਂ ਲੋਕੀ ਰੁੱਖ ਵੱਢ ਜਾਂਦੇ ਆ ਚੋਰੀ, ਤੇ ਰੁੱਖ ਜਿਹੜੇ ਚਾਹੀਦੇ ਆ, ਲੋੜ ਆ ਪਰ ਘੱਟ ਆ, ਡੇਕਾਂ ਜਿਹੀਆਂ ਹੀ ਬਚੀਆਂ, ਜਿੰਨੀਆਂ ਵੱਡੇ ਦਰਖਤ ਆ ਸਾਰੇ ਚੋਰੀ ਵੱਢ ਜਾਂਦੇ ਆ। ਆਹ ਮਹਿੰਗਾ ਸੌ ਦੀ ਮੋਟਰ ਆ ਗਈ। ਤੇ ਵੀਰੋ ਬੰਨ੍ਹ 'ਤੇ ਚੱਲਦੇ ਜਾ ਰਹੇ, ਚੱਲਦੇ ਜਾ ਰਹੇ, ਚੱਲਦੇ ਜਾ ਰਹੇ। ਦੇਖ ਲਓ ਮੱਕੀ ਮੱਕੀ ਵੀਰੋ, ਸਾਡੇ ਇਲਾਕੇ 'ਚ ਮੱਕੀ ਮੱਕੀ, ਇੰਨੀ ਮੱਕੀ, ਬੱਲੇ ਬੱਲੇ। ਜੇ ਐਤਕੀ ਸਰਕਾਰ ਨੇ ਰੇਟ ਨਾ ਦਿੱਤਾ ਨਾ ਤੇ ਕਿਸਾਨਾਂ ਨੇ ਧੌਣਾਂ ਸੁੱਟ ਲੈਣੀਆਂ ਫਿਰ। ਪਿਛਲੀ ਵਾਰ ਲੱਖ ਲੱਖ ਰੁਪਈਆ ਵੱਟ ਲਿਆ ਆ, ਤੇ ਐਤਕੀ ਮੱਕੀ ਮੱਕੀ ਲਾਤੀ, ਮੱਕੀ ਮੱਕੀ। ਲਓ ਬਈ ਇੱਥੇ ਝੋਨਾ ਲੱਗਣਾ ਆ। ਆਹ ਕੱਦ ਹੋ ਗਿਆ ਵੀਰੋ, ਆਹ ਦੇਖ ਲਓ, ਆਹ ਕੱਦ ਹੋਇਆ ਪਿਆ ਆ। ਤੇ ਉਹ ਪਰਲੇ ਪਾਸੇ ਸਾਹਮਣੇ ਸਾਡੇ ਮਾਮੇ ਦਾ ਝੋਨਾ ਆ, ਸਾਡੇ ਮਾਮਾ, ਸਾਡਾ ਮਾਮਾ ਗਿਆਨੀ ਭਾਗੋ ਬੁੜੇ ਦਾ ਆ, ਉਹਦਾ ਝੋਨਾ ਲੱਗਾ ਹਾ ਵੀਰੋ। ਤੇ ਆਪਾਂ ਹੁਣ ਬੰਨ੍ਹ ਤੋਂ ਉਤਰ ਕੇ ਤੇ ਭਾਗੋ ਬੁੜੇ ਵੱਲ ਨੂੰ ਤੁਰ ਚੱਲੇ ਆ। ਤੇ ਆ ਝੋਨਾ ਵੇਖ ਲਓ, ਝੋਨਾ ਲੱਗਣਾ ਸ਼ੁਰੂ ਹੋ ਗਿਆ। ਇਹ ਭਾਗੋ ਬੁੜੇ ਵਾਲੇ ਸਾਡੇ ਗਿਆਨੀ ਮਾਮੇ ਦਾ ਝੋਨਾ ਆ। ਤੇ ਦੂਜੇ ਪਾਸੇ ਮੱਕੀ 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 ਮੱਕੀ, ਉਹ ਸਾਹਮਣੇ ਗਿਆਨੀ ਮਾਮੇ ਦਾ ਖੂਹ ਆ। ਤੇ ਲਓ ਬਈ ਝੋਨਾ ਸਾਡੇ ਇਲਾਕੇ 'ਚ ਲੱਗਣਾ ਸ਼ੁਰੂ ਹੋ ਗਿਆ ਆ।
ਤੇ ਦੇਖੋ ਬਈ ਪੰਜਾਬ ਦੇ ਖੇਤ ਇਹੋ ਜਿਹੇ ਆ ਅੱਜ ਕੱਲ੍ਹ ਸਾਡੇ ਮੰਡ ਏਰੀਏ ਵਿੱਚ। ਆਹ ਫੇਰ ਮੱਕੀ ਆ ਗਈ, ਮੱਕੀ ਕਵਲੀ ਹੋਈ ਫਿਰਦੀ ਐ ਕਿ ਮੱਕੀ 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 ਮੱਕੀ, ਬੱਲੇ ਬੱਲੇ। ਆ ਚੱਕੋ ਫੇਰ ਆ ਗਈ ਮੱਕੀ, ਛੱਲੀਆਂ ਹੀ ਛੱਲੀਆਂ, ਮੱਕੀ ਮੱਕੀ ਸਾਡੇ ਇਲਾਕੇ 'ਚ। ਆ ਚੱਕੋ ਜੀ, ਹੁਣ ਪਿੰਡ ਭਾਗੋ ਬੁੱਢਾ ਆ ਗਿਆ। ਆ ਆ ਗਿਆ ਜੀ ਪਿੰਡ ਭਾਗੋ ਬੁੱਢਾ। ਤੇ ਉਹ ਸਾਹਮਣੇ ਬਿੱਲੇ ਦਾ ਘਰ ਆ ਵੀਰੋ। ਤੇ ਆਪਾਂ ਹੁਣ ਬਿੱਲੇ ਦੀ ਦੁਕਾਨ ਤੇ ਜਾਵਾਂਗੇ। ਆ ਚੱਕੋ ਜੀ, ਚੱਕੋ ਜੀ, ਚੱਕੋ ਜੀ। ਇੱਥੇ ਮੋਹਣਾ ਸਿੰਘ ਬੈਠਾ ਹੋਣਾ ਸਾਹਮਣੇ, ਭਾਗੋ ਬੁੱਢੇ ਦੀ ਸ਼ਾਨ ਮੋਹਣਾ ਸਿੰਘ। ਆਹ ਬੈਠਾ ਹੀ ਮੋਹਣਾ ਸਿੰਘ। ਤੇ ਆਹ ਇੱਟਾਂ ਤੇ ਮੱਕੀ ਮੱਕੀ ਲੱਗੀ ਚਾਰ ਚੁਫੇਰੇ, ਬੱਲੇ ਬੱਲੇ, ਮੱਕੀ ਮੱਕੀ। ਤੇ ਮੈਨੂੰ ਲੱਗਦਾ ਆ ਵੀ ਸਾਹਮਣੇ ਬਿੱਲੇ ਦੀ ਦੁਕਾਨ ਪਤਾ ਨਹੀਂ ਖੁੱਲ੍ਹੀ ਆ ਕਿ ਨਹੀਂ ਖੁੱਲ੍ਹੀ। ਲੱਗ ਜੂ ਪਤਾ ਹੁਣੇ ਬਿੱਲੇ ਦੀ ਦੁਕਾਨ ਦਾ ਕਿ ਖੁੱਲ੍ਹੀ ਆ ਕਿ ਨਹੀਂ ਖੁੱਲ੍ਹੀ। ਇਹ ਆ ਯਾਰ ਟਾਇਰ 'ਚ ਹਵਾ ਘੱਟ ਆ ਕਰੇ। ਆ ਗਿਆ ਬਿੱਲੇ ਦੀ ਦੁਕਾਨ ਤੇ। ਉਹ ਸਾਹਮਣੇ ਬੈਠਾ ਬਿੱਲਾ।
Love you, love you.
ਤੇ ਆਪਣਾ ਟਾਇਰ ਪੈਂਚਰ ਹੋ ਗਿਆ ਯਾਰ,
ਆਪਾਂ ਬੈਟਰੀ ਦੇ ਨਾਲ ਪਹੁੰਚਣਾ ਹੋ ਗਿਆ ਹੁਣ। ਤੁਸੀਂ
Love you Tarak
ਬਿੱਲੇ ਕੋ
ਇਸ ਚੈਨਲ ਨੂੰ
Mehta Sodhi
puncture ਲਵਾਉਣਾ ਪੈਣਾ।
ਚੈਨਲ ਨੂੰ Subscribe ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
Sahib. Love you Tarak Mehta Sodhi Sahib.
ਉਹ ਸਾਹਮਣੇ ਬਿੱਲਾ ਬੈਠਾ ਹੋਣਾ, ਬਿੱਲਾ ਭਾਗੋ ਬੁੱਢੇ ਦੀ ਸ਼ਾਨ।
Love you, love you Tarak Mehta Sodhi Sahib, love you.
ਬਿੱਲਾ ਬੋਲਦਾ ਕੁਛ।
ਹੋਰ ਸੁਣਾਓ, ਠੀਕ ਠਾਕ ਹੋ?
ਆਹ ਦੇਖ ਲਓ ਮੱਕੀ ਮੱਕੀ ਬਿੱਲੇ ਦੀ ਦੁਕਾਨ ਅੱਗੇ, ਦੇਖ ਲਓ ਮੱਕੀ। ਤੇ ਟਾਇਰ ਲਾਹ ਤਾ ਆਪਾਂ ਮੋਟਰਸਾਈਕਲ ਨਾਲ, ਬਿੱਲਾ ਲੱਗ ਪਿਆ ਪੈਂਚਰ ਬਣਾਉਣ। ਬਿੱਲਾ ਬੜਾ ਵਧੀਆ ਨੌਜਵਾਨ ਆ, ਨਸ਼ੇ ਪੱਤੇ ਤੋਂ ਬਚਿਆ ਹੋਇਆ ਆ। ਇਹ ਇਹੋ ਜਿਹਾ ਨੌਜਵਾਨ ਆ ਵੀ ਨਸ਼ੇ ਵਾਲੇ ਦੇ ਕੋਲ ਵੀ ਨਹੀਂ ਖੜਾ ਹੁੰਦਾ, ਨਸ਼ੇ ਪੱਤੇ ਤੋਂ ਇੱਕਦਮ ਬਚਿਆ ਹੋਇਆ ਆ। ਇਹ ਭਾਗੋ ਬੁੱਢੇ ਦੀ ਸ਼ਾਨ ਆ, ਉਹ ਬੰਦਾ ਜਿਹਨੇ ਅੱਜ ਤੱਕ ਕਦੀ ਨਸ਼ਾ ਨਹੀਂ ਖਾਧਾ। ਤੇ ਉਹ ਲਾਤਾ ਹੀ ਪੈਂਚਰ, ਲੱਗ ਪਿਆ ਬਿੱਲਾ ਪੈਂਚਰ ਲਾਉਣ ਲੱਗ ਪਿਆ। ਤੇ ਹੁਣ ਪੈਂਚਰ ਲਾ ਕੇ ਤੇ ਹੁਣ ਮੋਟਰਸਾਈਕਲ ਨੂੰ ਨਸ਼ੇ ਤੋਂ ਰਹਿਤ ਬਿੱਲਾ, ਨਸ਼ਾ ਤੇ ਖਾਂਦਾ ਹੀ ਨਹੀਂ, ਬਿਲਕੁਲ ਨਸ਼ਾ ਨਹੀਂ ਖਾਂਦਾ ਇਹ ਮੁੰਡਾ। ਆਹ ਲਓ ਜੀ ਟਾਇਰ ਲੱਥਾ ਹੋਇਆ ਤੇ ਬਿੱਲਾ ਲੱਗ ਪਿਆ ਪੈਂਚਰ ਲਾਉਣ। ਧੰਨਵਾਦ ਬਿੱਲੇ ਵੀਰ, ਜੇ ਤੂੰ ਨਾ ਹੁੰਦਾ ਤੇ ਪੈਂਚਰ ਕਿੱਦਾਂ ਲੱਗਦਾ। ਇਹ ਆ ਚੱਕ ਕੱਢ ਲਿਆ, ਕੱਢ ਲਿਆ ਬਿੱਲੇ ਨੇ ਪੈਂਚਰ। ਨਸ਼ੇ ਪੱਤੇ ਤੋਂ ਬਚਿਆ ਨੌਜਵਾਨ, ਸਾਰੇ ਨੌਜਵਾਨ ਨਸ਼ੇ ਪੱਤੇ ਤੋਂ ਰਹਿਤ ਹੋਣੇ ਚਾਹੀਦੇ ਪੰਜਾਬ 'ਚ। ਆ ਜੀ ਉਹ ਲਾਤਾ ਪੈਂਚਰ, ਦੇਖਿਓ ਹੁਣ। ਐ।